ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi chamatkari totke ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਸਾਂਝੀ ਕਰਨ ਵਾਲੇ ਹਾਂ kumbh rashi ਵਾਲਿਆਂ ਦੇ ਬਾਰੇ ਕਿ ਇਹਨਾਂ ਦੇ ਘਰ ਵਿੱਚ ਖੁਸ਼ੀਆਂ ਜਿਹੜੀਆਂ ਹਨ ਕਿਸ ਦਿਨ ਦਸਤਕ ਦੇਣਗੀਆਂ, ਇਹਨਾਂ ਦੀ ਜ਼ਿੰਦਗੀ ਵਿੱਚ ਕਿਹੜੇ-ਕਿਹੜੇ ਬਦਲਾਵ ਹੋਣਗੇ ਤੇ ਕਿਹੜੀਆਂ-ਕਿਹੜੀਆਂ ਜੇਕਰ ਇਹ ਸਾਵਧਾਨੀਆਂ ਵਰਤ ਲੈਂਦੇ ਹਨ ਤਾਂ ਇਹਨਾਂ ਤੋਂ ਵੱਧ ਅਮੀਰ ਫਿਰ ਕੋਈ ਹੋ ਹੀ ਨਹੀਂ ਸਕਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਦੇਵੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਬਾਕੀ ਵੀ 11 ਰਾਸ਼ੀਆਂ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, kumbh rashi ਵਾਲਿਓ, ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਨਾਲ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਰਹਿਣ ਵਾਲਾ ਹੈ। ਆਉਣ ਵਾਲੇ 7 ਦਿਨ, ਇਹਨਾਂ ਦਿਨਾਂ ਵਿੱਚ ਪੈਸਾ ਆਉਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੁਹਾਡੇ ਲਈ ਖੁਸ਼ੀਆਂ ਘਰ ਦੇ ਵਿੱਚ ਦਸਤਕ ਦੇਣਗੀਆਂ। ਇਹ 7 ਦਿਨ ਤੁਹਾਡੇ ਲਈ ਬਹੁਤ ਵਧੀਆ ਰਹਿਣ ਵਾਲੇ ਹਨ। ਜੀ ਹਾਂ ਦੋਸਤੋ, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਇਹ 7 ਦਿਨ ਨਵੰਬਰ ਦੇ ਮਹੀਨੇ ਦੇ ਤੁਹਾਡੇ ਜ਼ਿੰਦਗੀ ਵਿੱਚ ਵੀ 7 ਵੱਡੀਆਂ ਖੁਸ਼ਖਬਰੀਆਂ ਲਿਆ ਸਕਦੇ ਹਨ। ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਮਾਤਾ ਲਕਸ਼ਮੀ ਜੀ ਤੁਹਾਡੀ ਰਾਸ਼ੀ ਵਾਲਿਆਂ ਤੇ ਕਿਰਪਾ ਵਰਸਾਉਣ ਵਾਲੇ ਹਨ, ਕਿਉਂਕਿ ਉਹ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਮਿਹਰਬਾਨ ਹਨ ਤੁਹਾਡੇ ਉੱਤੇ ਇਹਨਾਂ 7 ਦਿਨਾਂ ਵਿੱਚ, ਕਿਉਂਕਿ ਬਹੁਤ ਹੀ ਮਹਾ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇੱਕੋ ਵਾਰ ਹੀ ਬਣ ਰਹੇ ਹਨ ਇਦਾਂ ਦੇ ਦੁਰਲੱਭ ਸੰਜੋਗ, ਜਿਨ੍ਹਾਂ ਕਰਕੇ ਪੈਸਾ ਆਉਣ ਦਾ ਦੁਰਲੱਭ ਸੰਜੋਗ ਬਣਦਾ ਹੋਇਆ ਨਜ਼ਰ ਆਵੇਗਾ। ਤੁਹਾਡੇ ਲਈ ਖੁਸ਼ੀਆਂ ਤੁਹਾਡੇ ਘਰ ਦਸਤਕ ਦੇਣਗੀਆਂ, ਕਿਉਂਕਿ ਇਹਨਾਂ 7 ਦਿਨਾਂ ਦੇ ਵਿੱਚ ਧਨ ਦੀ ਦੇਵੀ ਮਾਤਾ ਲਕਸ਼ਮੀ ਦੀ ਪ੍ਰਾਪਤੀ ਯੋਗ, ਸਰਵ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਯੋਗ, ਸੁਭਾਗਿਆਵਾਨ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਤੇ ਨਾਲ ਹੀ ਇਹ ਸਮਾਂ ਤੁਹਾਡੇ ਜੀਵਨ ਦੇ ਸਮੂਹ ਦੁੱਖ, ਦਰਦ, ਸੰਕਟਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਦੂਰ ਕਰ ਦੇਵੇਗਾ। ਇਹ ਸਮਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਨੂੰ ਹਰ ਖੇਤਰ ਵਿੱਚ ਸਫਲਤਾ ਹੀ ਦੇ ਕੇ ਜਾਵੇਗਾ। ਇਸ ਲਈ ਹੁਣ ਤੁਸੀਂ ਰੋਣਾ ਧੋਣਾ ਬੰਦ ਕਰ ਦਿਓ, ਆਪਣੀ ਕਿਸਮਤ ਨੂੰ ਕੋਸਣਾ ਬੰਦ ਕਰੋ, ਕਿਉਂਕਿ ਹੁਣ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਨੂੰ ਆਪਣੇ ਭਾਗ ਦਾ ਪੂਰਾ ਸਾਥ ਦੇ ਕੇ ਜਾਣ ਵਾਲੀ ਹੈ। ਜੋ ਵੀ ਮਿਹਨਤ ਤੁਸੀਂ ਪਿਛਲੇ ਕਾਫੀ ਸਮੇਂ ਤੋਂ ਕਰ ਰਹੇ ਸੀ, ਹੁਣ ਉਸ ਦੇ ਅਨੁਸਾਰ ਤੁਹਾਨੂੰ ਸਫਲਤਾਵਾਂ ਮਿਲ ਜਾਣਗੀਆਂ। ਦੋਸਤੋ, ਕਿਹੜੀਆਂ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਹਨ, ਕਿਵੇਂ ਪੈਸਾ ਆਉਣ ਦਾ ਯੋਗ ਬਣ ਰਿਹਾ ਹੈ, ਕਿਹੜੀਆਂ ਖੁਸ਼ੀਆਂ ਤੁਹਾਡੇ ਘਰ ਦਸਤਕ ਦੇਣ ਵਾਲੀਆਂ ਹਨ, ਇਹ ਸਭ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਕਿ ਇਹਨਾਂ 7 ਦਿਨਾਂ ਦਾ ਸੰਪੂਰਨ ਸਟੀਕ rashifal।
ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਕਿਵੇਂ ਤੁਹਾਡੇ ਤੇ ਬਣਦੀ ਹੋਈ ਨਜ਼ਰ ਆ ਰਹੀ ਹੈ। ਇੰਨੀਆਂ ਖੁਸ਼ਖਬਰੀਆਂ ਦੇ ਨਾਲ-ਨਾਲ ਤੁਹਾਨੂੰ ਕੁਝ ਸਾਵਧਾਨੀਆਂ ਵੀ ਰੱਖਣੀਆਂ ਹੋਣਗੀਆਂ ਕਿ ਕਿਹੜੀਆਂ ਜ਼ਰੂਰੀ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਹੈ, ਜਿਨ੍ਹਾਂ ਨੂੰ ਅਪਣਾਉਣ ਦੇ ਨਾਲ ਇਹ ਸਮਾਂ ਤੁਹਾਡੇ ਲਈ ਹੋਰ ਵੀ ਲਾਭਕਾਰੀ ਸਾਬਿਤ ਹੋ ਜਾਵੇਗਾ। ਇਹ ਵੀ ਇਸ ਵੀਡੀਓ ਦੇ ਵਿੱਚ ਹੀ ਦੱਸਾਂਗੇ, ਮਤਲਬ ਕਿ ਇਸ ਵੀਡੀਓ ਨੂੰ ਤੁਸੀਂ ਬਹੁਤ ਹੀ ਧਿਆਨ ਦੇ ਨਾਲ ਜ਼ਰੂਰ ਸੁਣਨਾ ਹੈ। ਤੁਹਾਡੇ ਲਈ ਇਸ ਵਿੱਚ ਜਾਣਕਾਰੀ ਬੜੀ ਹੀ ਮਹੱਤਵਪੂਰਨ ਹੈ, ਲਾਭਕਾਰੀ ਹੈ ਕਿ ਕਿਵੇਂ ਮਾਤਾ ਲਕਸ਼ਮੀ ਜੀ ਤੁਹਾਡੇ ਤੇ ਕਿਰਪਾ ਵਰਸਾਉਣ ਵਾਲੇ ਹਨ। ਇੱਕ ਗੱਲ ਹੋਰ ਕਿ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਅੱਜ ਦੀ ਵੀਡੀਓ ਕੇਵਲ ਨਸੀਬ ਵਾਲਾ ਹੀ ਵੇਖ ਪਾਵੇਗਾ, ਕਿਉਂਕਿ ਇਹ ਵੀਡੀਓ ਬਹੁਤ ਹੀ ਭਾਗਸ਼ਾਲੀ ਹੈ। ਉਹ ਮਹਾ ਬਦਨਸੀਬ ਹੋਵੇਗਾ ਜੋ ਉਮਰ ਭਰ ਫਿਰ ਪਛਤਾਵੇਗਾ ਜੇਕਰ ਇਸ ਵੀਡੀਓ ਨੂੰ ਪੂਰਾ ਨਹੀਂ ਵੇਖੇਗਾ, ਕਿਉਂਕਿ ਇਸ ਵੀਡੀਓ ਵਿੱਚ ਕੁਝ ਅਜਿਹੀਆਂ ਗੱਲਾਂ ਹਨ ਜੋ ਸਾਡੇ ਪੂਰੇ ਹੀ ਜੀਵਨ ਦੀ ਦਸ਼ਾ ਨੂੰ ਬਦਲ ਸਕਦੀਆਂ ਹਨ। ਦੋਸਤੋ, ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੱਸ ਦਈਏ ਕਿ ਸਮਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਬੜਾ ਹੀ ਲਾਭਕਾਰੀ ਸਾਬਿਤ ਹੋਵੇਗਾ। ਇਹ ਸਮਾਂ ਉਹ ਹੈ ਜਦੋਂ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੇ ਘਰ ਵਿੱਚ ਕੋਈ ਵੱਡੀ ਖੁਸ਼ਖਬਰੀ, ਕੋਈ ਵੱਡੀ ਤੁਹਾਨੂੰ ਸਫਲਤਾ ਪ੍ਰਾਪਤ ਹੋਣ ਵਾਲੀ ਹੈ। ਅੱਜ ਦੇ ਦਿਨ ਤੋਂ ਹੀ ਤੁਹਾਡੀਆਂ ਕੁਝ ਮਨੋਕਾਮਨਾਵਾਂ ਪੂਰੀਆਂ ਹੋਣ ਦੀ ਸੰਭਾਵਨਾ ਹੈ। ਇਹ ਸਮਾਂ ਉਹ ਹੈ ਜੋ ਪੂਰਨਤਾ ਤੁਹਾਡੇ ਪੱਖ ਵਿੱਚ ਹੈ, ਕਿਉਂਕਿ ਹੁਣ ਤੁਹਾਡੀ ਰਾਸ਼ੀ ਲਈ ਮਹਾਨ ਲਕਸ਼ਮੀ ਯੋਗ, ਰਾਜਯੋਗ, ਧਨ ਯੋਗ ਬਣ ਚੁੱਕੇ ਹਨ। ਇਹ ਸਮਝ ਲਓ ਕਿ ਧਨ ਪ੍ਰਾਪਤੀ ਹੁਣ ਤੁਹਾਨੂੰ ਹੋਣ ਵਾਲੀ ਹੈ। ਹੁਣ ਤੁਹਾਡੇ ਗ੍ਰਹਿਾਂ ਵਿੱਚ ਜੋ ਵੱਡੇ ਬਦਲਾਵ ਹੋਣ ਵਾਲੇ ਹਨ, ਉਹ ਤੁਹਾਡੇ ਲਈ ਬਹੁਤ ਹੀ ਖਾਸ ਰਹਿਣ ਵਾਲੇ ਹਨ। ਤੁਹਾਡੀ ਕਿਸਮਤ ਸੋਨੇ ਵਾਂਗ ਚਮਕਣ ਵਾਲੀ ਹੈ। ਮਾਤਾ ਲਕਸ਼ਮੀ ਜੀ ਦੀ ਕਿਰਪਾ ਹੁਣ ਤੁਹਾਡੇ ਤੇ ਹੋਰ ਵੀ ਵੱਧਦੀ ਹੋਈ ਨਜ਼ਰ ਆਵੇਗੀ। ਦੱਸ ਦਈਏ ਕਿ ਜੇ ਤੁਸੀਂ ਮਾਤਾ ਲਕਸ਼ਮੀ ਜੀ ਦਾ ਨਾਮ ਲੈ ਕੇ ਕੋਈ ਵੀ ਕੰਮ ਸ਼ੁਰੂ ਕਰਦੇ ਹੋ, ਉਸੇ ਹੀ ਕੰਮ ਵਿੱਚ ਤੁਹਾਨੂੰ ਸਫਲਤਾ ਜ਼ਰੂਰ ਮਿਲ ਜਾਵੇਗੀ, ਨਿਸ਼ਚਿਤ ਤੌਰ ਤੇ ਲਾਭ ਮਿਲੇਗਾ। ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਸੀਂ ਹੁਣ ਆਪਣੇ ਜੀਵਨ ਵਿੱਚ ਬਹੁਤ ਤੇਜ਼ੀ ਨਾਲ ਅੱਗੇ ਤਰੱਕੀ ਕਰਦੇ ਹੋਏ ਨਜ਼ਰ ਆਵੋਗੇ, ਸਫਲਤਾਵਾਂ ਦੇ ਨਵੇਂ ਰਿਕਾਰਡ ਕਾਇਮ ਕਰੋਗੇ, ਹਰ ਖੇਤਰ ਵਿੱਚ ਕਾਮਯਾਬੀ ਮਿਲੇਗੀ, ਚਾਹੇ ਸਿੱਖਿਆ ਹੋਵੇ, ਨੌਕਰੀ ਹੋਵੇ, ਵਪਾਰ ਹੋਵੇ ਜਾਂ ਨਵੀਆਂ-ਨਵੀਆਂ ਖੁਸ਼ਖਬਰੀਆਂ ਤੁਹਾਨੂੰ ਮਿਲ ਜਾਣਗੀਆਂ। ਮਾਤਾ ਲਕਸ਼ਮੀ ਜੀ ਤੁਹਾਡੇ ਤੇ ਬਿਲਕੁਲ ਮਿਹਰਬਾਨ ਹੋ ਚੁੱਕੇ ਹਨ। ਇਹ ਸਮਾਂ ਤੁਹਾਡੇ ਜੀਵਨ ਦੇ ਸਾਰੇ ਹੀ ਦੁੱਖਾਂ ਦਾ ਅੰਤ ਕਰਨ ਵਾਲਾ ਹੈ। ਦੋਸਤੋ, ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਕਿਸੇ ਦੇ ਭੁਲੇਖੇ ਵਿੱਚ ਆ ਕੇ ਕੋਈ ਵੀ ਮਹੱਤਵਪੂਰਨ ਫੈਸਲਾ ਨਹੀਂ ਲੈਣਾ, ਕਿਸੇ ਦੇ ਭਰੋਸੇ ਤੇ ਕੋਈ ਕੰਮ ਨਹੀਂ ਛੱਡਣਾ, ਕਿਉਂਕਿ ਜੇ ਤੁਸੀਂ ਕਿਸੇ ਦੇ ਭੁਲੇਖੇ ਵਿੱਚ ਆ ਕੇ ਕੰਮ ਕਰੋਗੇ, ਉਸ ਨਾਲ ਨੁਕਸਾਨ ਹੋ ਸਕਦਾ ਹੈ। ਇਹ ਫੈਸਲਾ ਚਾਹੇ ਕੈਰੀਅਰ, ਵਪਾਰ, ਨੌਕਰੀ ਜਾਂ ਪ੍ਰੇਮ ਸੰਬੰਧ ਵਿੱਚ ਹੋਵੇ, ਸੋਚ ਸਮਝ ਕੇ ਫੈਸਲਾ ਕਰੋ।
ਦੂਜੀ ਗੱਲ ਇਹ ਹੈ, ਤੁਹਾਡੇ ਅੰਦਰ ਇੱਕ ਵੱਡੀ ਕਮਜ਼ੋਰੀ ਹੈ। ਤੁਸੀਂ ਲੋਕਾਂ ਤੇ ਬੜੀ ਜਲਦੀ ਵਿਸ਼ਵਾਸ ਤੇ ਭਰੋਸਾ ਕਰ ਲੈਂਦੇ ਹੋ। ਲੋਕ ਫਿਰ ਤੁਹਾਡੇ ਭੋਲੇਪਣ ਦਾ ਗਲਤ ਫਾਇਦਾ ਲੈ ਲੈਂਦੇ ਹਨ। ਉਹ ਤੁਹਾਡੇ ਤੋਂ ਕੰਮ ਕਢਵਾ ਲੈਂਦੇ ਹਨ, ਪੈਸਾ ਵੀ ਲੈ ਲੈਂਦੇ ਹਨ, ਪਰ ਜਦੋਂ ਤੁਹਾਡੀ ਵਾਰੀ ਆਉਂਦੀ ਹੈ, ਤੁਹਾਨੂੰ ਕੁਝ ਵੀ ਨਹੀਂ ਮਿਲਦਾ। ਇਸ ਲਈ ਅਜਿਹੇ ਲੋਕਾਂ ਤੋਂ ਬਚੋ ਜੋ ਤੁਹਾਡਾ ਗਲਤ ਮਿਸਯੂਜ਼ ਕਰਦੇ ਹਨ। ਆਪਣੇ ਆਪ ਅੱਗੇ ਵਧਣਾ ਹੈ, ਕਿਸੇ ਤੇ ਨਿਰਭਰ ਨਹੀਂ ਰਹਿਣਾ, ਕਿਉਂਕਿ ਹੁਣ ਤੁਹਾਨੂੰ ਸਫਲਤਾ ਹਾਸਲ ਕਰਨ ਤੋਂ ਕੋਈ ਵੀ ਨਹੀਂ ਰੋਕ ਸਕਦਾ। ਦੋਸਤੋ, ਜੇਕਰ ਗੱਲ ਕਰੀਏ ਸਿੱਖਿਆ, ਨੌਕਰੀ ਅਤੇ ਵਪਾਰ ਦੀ, ਤਾਂ ਸਿੱਖਿਆ, ਨੌਕਰੀ ਤੇ ਵਪਾਰ ਦੇ ਖੇਤਰ ਵਿੱਚ ਤੁਸੀਂ ਜੋ ਵੀ ਹੁਣ ਨਵੇਂ ਸਿਰੇ ਤੋਂ ਕੋਸ਼ਿਸ਼ ਕਰੋਗੇ, ਨਿਸ਼ਚਿਤ ਤੌਰ ਤੇ ਫਿਰ ਸਫਲ ਹੋ ਜਾਓਗੇ। ਨੌਕਰੀ ਵਾਲਿਆਂ ਨੂੰ ਚੰਗੀ ਖਬਰ ਮਿਲ ਜਾਵੇਗੀ। ਜਿਹੜੇ ਅਜੇ ਨੌਕਰੀ ਦੀ ਤਲਾਸ਼ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲਣ ਦੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਜਿਹੜੇ ਬੱਚੇ ਪ੍ਰਤੀਯੋਗੀ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਹਨ, ਉਹਨਾਂ ਦੇ ਲਈ ਨਤੀਜਾ ਚੰਗਾ ਹੋ ਸਕਦਾ ਹੈ। ਵਪਾਰੀਆਂ ਨੂੰ ਵਪਾਰ ਵਿੱਚ ਤਰੱਕੀ ਮਿਲੇਗੀ, ਪਰ ਇੱਕ ਗੱਲ ਦਾ ਧਿਆਨ ਰੱਖੋ ਕਿ ਸਾਵਧਾਨ ਰਹੋ, ਕੋਈ ਧੋਖਾ ਦੇ ਸਕਦਾ ਹੈ। ਆਪਣੇ ਫੈਸਲੇ ਆਪ ਕਰੋ, ਕਿਸੇ ਤੇ ਭਰੋਸੇ ਵਿੱਚ ਆ ਕੇ ਕੋਈ ਵੀ ਫੈਸਲਾ ਵੱਡਾ ਨਾ ਕਰੋ। ਹੁਣ ਗੱਲ ਕਰਦੇ ਹਾਂ ਜੀ ਪ੍ਰੇਮ ਅਤੇ ਵਿਆਹ ਦੀ। ਪ੍ਰੇਮ ਸੰਬੰਧਾਂ ਲਈ ਸਮਾਂ ਬੜਾ ਵਧੀਆ ਹੈ। ਅਣਵਿਆਹੇ ਹੋਏ ਲੋਕਾਂ ਲਈ ਚੰਗਾ ਰਿਸ਼ਤਾ ਮਿਲ ਸਕਦਾ ਹੈ। ਘਰ ਵਿੱਚ ਵਿਆਹ ਦੀ ਗੱਲਬਾਤ ਚੱਲ ਸਕਦੀ ਹੈ ਤੇ ਮਨਚਾਹਾ ਜੀਵਨ ਸਾਥੀ ਮਿਲ ਸਕਦਾ ਹੈ। ਜੇਕਰ ਸੰਤਾਨ ਦੀ ਗੱਲ ਕਰੀਏ ਤਾਂ ਸੰਤਾਨ ਪ੍ਰਾਪਤੀ ਦਾ ਸੁੱਖ ਮਿਲਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਹਨ। ਘਰ ਵਿੱਚ ਕਿਲਕਾਰੀਆਂ ਗੂੰਜਣ ਵਾਲੀਆਂ ਹਨ। ਹੁਣ ਗੱਲ ਕਰਦੇ ਹਾਂ ਜੀ ਸਭ ਤੋਂ ਵੱਡੀ ਕਮਜ਼ੋਰੀ ਦੀ। ਸਭ ਤੋਂ ਵੱਡੀ ਤੁਹਾਡੀ ਕਮਜ਼ੋਰੀ ਹੈ ਗੁੱਸਾ ਬਹੁਤ ਜਲਦੀ ਆਉਂਦਾ ਹੈ, ਜੋ ਤੁਹਾਡੇ ਬਣਦੇ ਹੋਏ ਕੰਮ ਵਿਗਾੜ ਸਕਦਾ ਹੈ। ਗੁੱਸੇ ਤੇ ਕੰਟਰੋਲ ਕਰੋ, ਚੰਗਾ ਬੋਲੋ ਤੇ ਨਾਲ ਹੀ ਵਾਹਨ ਸਾਵਧਾਨੀ ਦੇ ਨਾਲ ਚਲਾਓ, ਨਹੀਂ ਤਾਂ ਕੋਈ ਦੁਰਘਟਨਾ ਦਾ ਚਾਂਸ ਬਣ ਸਕਦਾ ਹੈ। ਵਾਹਨਾਂ ਦਾ ਸੁੱਖ ਵੀ ਮਿਲ ਸਕਦਾ ਹੈ। ਨਵਾਂ ਵਾਹਨ ਵੀ ਇਸ ਸਮੇਂ ਤੁਸੀਂ ਖਰੀਦ ਕੇ ਘਰ ਲਿਆ ਸਕਦੇ ਹੋ। ਨਵਾਂ ਮਕਾਨ ਜਾਂ ਜਾਇਦਾਦ ਖਰੀਦ ਸਕਦੇ ਹੋ। ਸਾਵਧਾਨੀ ਇੱਕ ਗੱਲ ਦੀ ਹੋਰ ਰੱਖਣੀ ਹੈ, ਜੇਕਰ ਤੁਸੀਂ ਬੁਰੀ ਸੰਗਤ ਛੱਡ ਦਿਓ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜੇ ਤੁਸੀਂ ਬੁਰੀ ਸੰਗਤ ਵਿੱਚ ਫਸੇ ਹੋ, ਜਿਵੇਂ ਕਿ ਨਸ਼ਾ ਜਾਂ ਗਲਤ ਆਦਤ, ਉਸ ਨੂੰ ਅੱਜ ਹੀ ਛੱਡ ਦਿਓ। ਤੁਹਾਨੂੰ ਲਿਖ ਕੇ ਦਿੰਦੇ ਹਾਂ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਚੰਗੀ ਰਾਹ ਚੁਣੋ ਤੇ ਕੈਰੀਅਰ ਵਿੱਚ ਅੱਗੇ ਵਧੋ। ਮਾਪਿਆਂ ਤੇ ਬਜ਼ੁਰਗਾਂ ਦਾ ਸਤਿਕਾਰ ਕਰੋ, ਫਿਰ ਵੇਖਿਓ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲ ਜਾਵੇਗੀ। ਪਰ ਤਣਾਅ ਤੋਂ ਦੂਰ ਰਹੋ, ਯੋਗਾ ਕਰੋ, ਆਯੁਰਵੈਦਿਕ ਚੀਜ਼ਾਂ ਖਾਓ, ਤੁਹਾਨੂੰ ਲਾਭ ਮਿਲੇਗਾ। ਦੋਸਤੋ, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ kumbh rashi ਵਾਲਿਆਂ ਦੇ ਲਈ ਇਹ 7 ਦਿਨਾਂ ਦਾ ਸਮਾਂ ਬੜਾ ਹੀ ਲਾਭਦਾਇਕ ਸਾਬਿਤ ਹੋ ਜਾਵੇਗਾ। ਇਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਕਈ ਸਫਲਤਾਵਾਂ ਇਹਨਾਂ ਨੂੰ ਮਿਲਣ ਵਾਲੀਆਂ ਹਨ, ਖੁਸ਼ਖਬਰੀਆਂ ਪ੍ਰਾਪਤ ਹੋਣ ਵਾਲੀਆਂ ਹਨ। ਇਹ ਸੀ ਜਾਣਕਾਰੀ ਸਟੀਕ ਭਵਿੱਖਬਾਣੀ ਇਸ ਹਫਤੇ ਦੀ kumbh rashifal ਵਾਲਿਆਂ ਦੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਆਪਣੇ ਕਿਸੇ ਭੈਣ ਭਰਾ ਨੂੰ ਸ਼ੇਅਰ ਵੀ ਤੁਸੀਂ ਕਰ ਸਕਦੇ ਹੋ। ਧੰਨਵਾਦ।